ਖਿਆਲ ਐਫ ਆਈ ਆਰ ਦੀ ਨਕਲ ਇਹਨਾਂ ਨੂੰ ਸਰੈਂਡਰ ਕੀਤੀ ਹੈ ਪੁਲਿਸ ਅਫਸਰਾਂ ਨੇ।
ਆ ਦੇਖੋ ਵੀਰ, ਇਹਦੇ ਉੱਪਰ ਨਾ ਧਾਰਾ।
ਕੋਈ ਨਹੀਂ, ਅਸੀਂ ਪੜਾ ਲੈਂਦੇ ਜੀ, ਇੱਕ ਵਾਰ ਖੜ ਜਿਓ।
ਇੱਥੇ ਖੜੇ ਵਕੀਲ ਸਾਹਿਬ ਖੜੇ ਮੇਰੇ ਕੋਲ, ਆ ਦੇਖ ਇੱਧਰ, ਆ ਦੇਖ ਐਡਵੋਕੇਟ ਸਾਹਿਬ, ਲੈ ਹੱਦ ਹੈ।
ਬਾਈ ਨੂੰ ਦਿਖਾਓ ਯਾਰ।
ਵਕੀਲ ਸਾਹਿਬ ਫੜਿਓ।
ਆ ਉਧਰ ਮੇਰੇ ਉਧਰੋਂ ਦੇਖ ਲਓ।
ਜਾਓ ਜੀ ਵਕੀਲ ਸਾਹਿਬ, ਦੇਖੋ ਤੁਸੀਂ, ਦੇਖੋ ਕਿਹੜੀ ਧਾਰਾ ਕੀ ਹੈ। ਪ੍ਰਸ਼ਾਸਨ ਵੱਲੋਂ ਐਫ ਆਈ ਆਰ ਦੀ ਕੋਈ ਕਾਪੀ ਸੌਂਪੀ ਗਈ ਹੈ ਤੇ ਦੇਖ ਰਹੇ ਹਾਂ।
ਜਿਹੜੀ ਤੁਹਾਡੇ ਨਾਲ ਉਹ ਖੜ ਕੇ ਗੱਲ ਕੀਤੀ ਹੈ।
ਹਾਂ ਹਾਂ, ਉਹ ਨਾ।
ਸਾਰੀਆਂ ਸਾਰੀਆਂ ਮੇਨ ਮੇਨ ਜਿਹੜੀ ਇਹ ਚ ਧਾਰਾ ਹੈਗੀ ਆ ਇਹ ਆ ਵਾਲੀ।
ਠੀਕ ਹੈ ਜੀ। ਇਹ ਦੋ ਸੌ ਨੜਿੰਨਵੇਂ, ਜਿਹੜੀ ਇੱਕ ਸੌ ਉਣੰਜਾ, ਇੱਕ ਸੌ ਤਰਵੰਜਾ ਜਿਹੜੀ
ਉਹ ਸਭ ਬਿਜਲੀ ਵਾਲਾ ਬਾਕੀ ਯਾਰ, ਇਹ ਜਿਹੜੀ ਐਵੇਂ ਐਵੇਂ ਮੈਂ ਤੁਹਾਨੂੰ
ਲੱਗੀ ਹੈ।
ਕਿੰਨੇ ਬੰਦੇ ਤੇ ਲੱਗੀ ਹੋਈ ਹੈ?
ਧੰਨਵਾਦ।
ਕਿੰਨੇ ਬੰਦੇ?
ਆਪਣੇ ਗਰੁੱਪ ਤੇ ਪਾ ਦਿਓ ਬਸ। ਇੱਕ ਮਿੰਟ, ਹਾਂ, ਸਾਰਿਆਂ ਨੂੰ ਕਰ ਦਿੰਦੇ। ਹਾਲੇ ਆਪਾਂ ਇੱਥੇ ਹੀ ਆ, ਕਲੀਅਰ ਕਰਕੇ।
ਤੇਜੀ ਭਾਜੀ।
ਹਾਂਜੀ,
ਬੁਲਾ ਲਿਓ ਤੇਜੀ ਭਾਈ।
ਇੱਕ ਮਿੰਟ।
ਸਰਪੰਚ ਸਾਹਿਬ ਕਿਵੇਂ ਆ?
ਪੜ੍ਹੀ ਹੈ ਤੁਸੀਂ?
ਨਹੀਂ, ਵਕੀਲ ਨੂੰ ਭੇਜੀ ਹੈ ਜੀ ਹੁਣ।
ਉਹ ਵਕੀਲ ਸਾਹਿਬ ਤਾਂ ਕੋਲੇ ਖੜੇ ਤੁਹਾਡੇ। ਅੱਛਾ ਅੱਛਾ।
ਉਹਨਾਂ ਦੱਸਦੀ ਵੀ ਦੋ ਸੌ ਨੜਿੰਨਵੇਂ ਲੱਗੀ ਹੈ, ਦੋ ਸੌ ਪਚਾਨਵੇਂ ਹੈ ਨਾ।
ਦੋ ਸੌ ਪਚਾਨਵੇਂ ਏ ਦੀ ਦੋ ਸੌ ਨੜਿੰਨਵੇਂ ਬਣ ਗਈ ਹੁਣ ਇਹ?
ਹਾਂ, ਉਹ ਜਿਹੜੀ ਅਮੈਂਡਮੈਂਟ ਹੋਈ ਨੇ।
ਆਹੋ, ਬੀਐਸਐਨ ਜੋ ਧਾਰਾ ਜੀ ਬਣੀ ਜਿਹੜੀ ਹੈ ਨਾ।
ਉਹ ਲੱਗੀ।
ਇਹਦੇ ਵਿੱਚ ਆ- ਆਏ ਵੇ ਜੀ, ਥੱਲੇ ਖੁੱਲ ਗਈ ਪੂਰੀ।
ਕਰਿਓ ਕਰਿਓ ਕਰਿਓ।
ਨਾਮ ਤਾਂ ਦੇਖੋ ਤੁਹਾਡੇ ਕੋਲ ਖੁੱਲੀ ਨਹੀਂ।
ਆ ਖੁੱਲ ਕੇ ਆਇਆ। ਤੁਸੀਂ ਪੜ੍ਹਿਓ ਜੀ, ਪੜ੍ਹ ਕੇ ਸੁਣਾਓ।
ਆਹ ਪੜੋ ਜੀ, ਆਹ ਪੜ੍ਹੋ।
ਵਕੀਲ ਸਾਹਿਬ, ਪੜ੍ਹ ਕੇ ਸੁਣਾਓ। ਆ ਲਓ ਜੀ ਵਕੀਲ ਸਾਹਿਬ ਜੀ, ਪੜ੍ਹਿਓ ਮਾੜਾ ਜਿਹਾ।
ਦਰਖਾਸਤ ਬਿਆਲੀ ਦਸਤੀ ਪੀਪੀ ਆਸਰੋ, ਮਿਤੀ ਪੰਜ ਨੌਂ ਦੋ ਹਜ਼ਾਰ ਪੱਚੀ, ਸੇਵਾ ਵਿਖੇ ਇੰਚਾਰਜ ਸਾਹਿਬ, ਚੌਂਕੀ ਆਸਰੋ, ਥਾਣਾ ਕਾਠਗੜ੍ਹ। ਵਿਸ਼ਾ: ਗਲਤ ਤਰੀਕੇ ਨਾਲ ਗਾਲੀ ਗਲੋਚ ਕਰਕੇ ਵੀਡੀਓ ਵਾਇਰਲ ਕਰਨ ਸੰਬੰਧੀ। ਸ਼੍ਰੀਮਾਨ ਜੀ, ਬੇਨਤੀ ਹੈ ਕਿ ਸਿਕੰਦਰ ਸਿੰਘ ਸਰਪੰਚ ਸਨ of Kuldeep Singh, ਵਾਸੀ ਪਿੰਡ ਰੈਲ ਮਾਜਰਾ ਦਾ ਰਹਿਣ ਵਾਲਾ ਹਾਂ ਅਤੇ ਪਿੰਡ ਰੈਲ ਮਾਜਰਾ, ਥਾਣਾ ਕਾਠਗੜ੍ਹ ਦਾ ਮੌਜੂਦਾ ਸਰਪੰਚ ਹਾਂ। ਮਿਤੀ ਪੰਜ ਨੌਂ ਦੋ ਹਜ਼ਾਰ ਪੱਚੀ ਨੂੰ ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਸੁਜੀਤ ਕੁਮਾਰ ਸਨ of Mohan Gupta, ਸ਼ਿਵ ਕੁਮਾਰ ਪੁੱਤਰੀ ਪੁੱਤਰ ਲక్ష్ਮੀ ਝਾ,
ਇੱਕ, ਦੋ, ਹਾਂਜੀ।
ਅਨੁਭਵ ਪੁੱਤਰ ਰਾਮ ਕੁਮਾਰ, ਅਨੁਜ ਪੁੱਤਰ ਰਾਹੁਲ ਮਾਨੇ ਅਤੇ ਆਸ਼ੂ ਪੁੱਤਰ ਲੇਟ ਹਰਜਿੰਦਰ ਸਿੰਘ ਅਤੇ ਦੋ ਤਿੰਨ ਅਣਪਛਾਤੇ ਜੋ ਵੀਡੀਓ ਵਿੱਚ ਨਹੀਂ ਹਨ।
ਜੀ। ਚਾਰ, ਪੰਜ, ਬਾਈ ਨੇ ਉਹ ਪੰਜ ਦੇ ਹੋਈ।
ਹਾਂ, ਬਾਈ ਨੇ ਪੰਜੇ ਦੀ।
ਵਾਸੀਆਂ ਪ੍ਰੇਮ ਨਗਰ, ਥਾਣਾ ਕਾਠਗੜ੍ਹ, ਜ਼ਿਲ੍ਹਾ ਸਰਦਾਰ ਭਗਤ ਸਿੰਘ ਨਗਰ, ਸ਼ਹੀਦ ਭਗਤ ਸਿੰਘ ਨਗਰ ਨੇ ਫੋਨ ਨਾਲ ਵੀਡੀਓ ਬਣਾ ਕੇ ਵਾਇਰਲ ਕੀਤੀ ਹੋਈ ਸੀ, ਜਿਸ ਵਿੱਚ ਸੁਜੀਤ ਕੁਮਾਰ, ਸ਼ਿਵ ਕੁਮਾਰ, ਅਨੁਭਵ, ਅਨੁਜ ਅਤੇ ਆਸ਼ੂ ਉਕਤਾਨ ਨੇ ਵੀਡੀਓ ਵਿੱਚ ਪੰਜਾਬ ਸਟੇਟ ਨੂੰ, ਧਰਮ ਨੂੰ, ਕੌਮ ਨੂੰ, ਬੋਲੀ ਨੂੰ ਅਤੇ ਪਿੰਡ ਰੈਲ ਮਾਜਰਾ ਨੂੰ ਤੇ ਪਿੰਡ ਦੀ ਪੰਚਾਇਤ ਨੂੰ ਭੱਦੀ ਸ਼ਬਦਾਵਲੀ ਵਰਤ ਕੇ ਅਤੇ ਅਸਹਿਣਯੋਗ ਭਾਸ਼ਾ ਵਰਤ ਕੇ ਟਾਰਗੇਟ ਕੀਤਾ ਗਿਆ ਹੈ, ਜਿਸ ਨਾਲ ਫਿਰਕੂ ਹਿੰਸਾ ਫੈਲਣ ਦਾ ਖਤਰਾ ਹੈ ਤੇ ਜਿਸ ਨਾਲ ਸਥਿਤੀ
ਆਹੋ, ਸ਼ਹੀਦ ਭਗਤ ਸਿੰਘ ਨਗਰ ਦੇ ਵਿਰੁੱਧ ਠੇਸ ਤਣਾਅਪੂਰਵਕ ਹੋ ਸਕਦੇ।
ਤਣਾਅਪੂਰਵਕ ਹੋ ਸਕਦੀ ਹੈ ਅਤੇ ਸਾਡੇ ਨਤੀਜੇ ਸਾਹਮਣੇ ਆ ਸਕਦੇ ਹਨ, ਜਿਨ੍ਹਾਂ ਉਕਤ ਵਿਅਕਤੀ ਅਤੇ ਅਣਪਛਾਤੇ ਵਿਅਕਤੀਆਂ ਦੀ ਪਛਾਣ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਿਕੰਦਰ ਸਿੰਘ
ਥੱਲੇ ਧਾਰਾ ਲੱਗੀਆਂ ਹੋਈਆਂ ਜੀ ਨਾਲ।
ਸਰਪੰਚ, ਉਹਨਾਂ ਦਾ ਮੋਬਾਈਲ ਨੰਬਰ ਹੈ ਜੀ। ਅੱਜ ਮਨ ਏਐਸਆਈ ਸਮੇਤ ਏਐਸਆਈ ਲక్ష్ਮਣ ਦਾਸ ਗਿਆਰਾਂ ਚੁਰਾਨਵੇਂ ਸੀ ਤਾਂ ਦਰਖਾਸਤ ਨੰਬਰ ਬਿਆਲੀ ਦਸਤੀ ਪੀਪੀ ਆਸਰੋਂ ਮਿਤੀ ਪੰਜ ਨੌ ਦੋ ਹਜ਼ਾਰ ਪੱਚੀ ਵੱਲੋਂ ਸਿਕੰਦਰ ਸਿੰਘ ਸਰਪੰਚ ਪੁੱਤਰ ਕੁਲਦੀਪ ਸਿੰਘ ਵਾਸੀ ਪਿੰਡ ਰੈਲ ਮਾਜਰਾ, ਥਾਣਾ ਕਾਠਗੜ੍ਹ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੜਤਾਲ ਦੇ ਸਬੰਧ ਵਿੱਚ ਚੌਂਕੀ ਆਸਰੋਂ ਮੌਜੂਦ ਸੀ ਤਾਂ ਦਰਖਾਸਤ ਦੇ ਮਜ਼ਮੂਨ ਤੋਂ ਵੀਡੀਓ ਵਾਚਣ ਤੋਂ ਅਤੇ ਪੜਤਾਲ ਤੋਂ ਪਾਇਆ ਗਿਆ ਕਿ ਇਹ ਸਾਜ਼ਿਸ਼ ਮੋਹਨ ਗੁਪਤਾ ਸਰਪੰਚ ਪੁੱਤਰ ਸ਼ਰਦਾ ਗੁਪਤਾ ਵਾਸੀ ਪ੍ਰੇਮ ਨਗਰ ਵਾਸੀ ਪ੍ਰੇਮ ਨਗਰ, ਥਾਣਾ ਕਾਠਗੜ੍ਹ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਕਹਿਣ ਤੇ ਰਚੀ ਗਈ ਹੈ,
ਧਾਰਾਵਾਂ ਧਾਰਾਵਾਂ ਬੋਲ ਦੋ, ਕਿਹੜੀਆਂ ਕਿਹੜੀਆਂ ਲੱਗੀਆਂ। ਆਹੋ, ਇਹਨਾਂ ਨੇ ਤਫਤੀਸ਼ ਕਰੀ ਹੈ ਜੀ। ਸਰਪੰਚ ਦੇ ਪੁੱਤਰ ਤੇ, ਹਾਂ ਜੀ ਜੀ
ਜਿਸ ਤੇ ਜੋਰੋ ਧਾਰਾ ਇੱਕ ਸੌ ਬਾਨਵੇਂ, ਇੱਕ ਸੌ ਛਿਆਨਵੇਂ, ਤਿੰਨ ਸੌ ਬਵੰਜਾ, ਤਿੰਨ ਸੌ ਤਰਵੰਜਾ ਦੋ, ਤਿੰਨ ਸੌ ਇਕਵੰਜਾ ਦੋ, ਦੋ ਸੌ ਨੜਿਨਵੇਂ
ਜੀ, ਠੀਕ ਹੈ। ਇਹ ਤਰ੍ਹਾਂ।
ਇਕਾਹਠ ਦੋ ਬੀਐਨਐਸ ਅਤੇ ਸੜਸਠ IT act ਦਾ ਹੋਣਾ ਪਾਇਆ ਜਾਂਦਾ ਹੈ, ਜਿਸ ਵਿੱਚ ਕਿ ਰੁਕਾ ਹਜਾ ਲਿਖ ਕੋ ਬਰਾਏ ਦਾਇਰੀ ਮੁਕੱਦਮਾ ਬਰਖਿਲਾਫ ਸ਼ਿਵ ਕੁਮਾਰ ਪੁੱਤਰ ਲక్ష్ਮੀ ਸ਼ਾਹ, ਸੁਜੀਤ ਕੁਮਾਰ ਪੁੱਤਰ ਮੋਹਨ ਗੁਪਤਾ, ਅਨੁਪਮ ਪੁੱਤਰ ਰਾਮ ਕੁਮਾਰ, ਅਨੁਜ ਪੁੱਤਰ ਰਾਹੁਲ, ਮਾਨੋ ਆਸ਼ੂ ਪੁੱਤਰ ਲੇਟ ਸਤਨਾਮ ਫੌਜੀ, ਮੋਨਾ ਗੁਪਤਾ ਸਰਪੰਚ ਪੁੱਤਰ ਸ਼ਰਦਾ ਗੁਪਤਾ ਵਾਸੀਆਂ ਪ੍ਰੇਮ ਨਗਰ, ਥਾਣਾ ਕਾਠਗੜ੍ਹ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਗਰ ਦੋ ਤਿੰਨ ਅਣਪਛਾਤੇ ਵਿਅਕਤੀਆਂ ਦੇ ਹੱਥੀਂ ਸਿਪਾਹੀ ਰਮਨਦੀਪ ਸਿੰਘ ਚਾਰ ਸੌ ਇਕਤਾਲੀ ਸ਼ੁਭਮਨ ਥਾਣਾ ਭੇਜਿਆ ਜਾਂਦਾ ਹੈ। ਮੁਕੱਦਮਾ ਦਰਜ ਰਜਿਸਟਰ ਕਰਕੇ ਨੰਬਰ ਮੁਕੱਦਮਾ ਤੋਂ ਜਾਣੂ ਕਰਵਾਇਆ ਜਾਵੇ। ਸਪੈਸ਼ਲ ਰਿਪੋਰਟਾਂ ਤਿਆਰ ਕਰਕੇ ਅਫਸਰਾਨ ਬਾਲਾ ਤੇ ਇਲਾਕਾ ਮੈਜਿਸਟ੍ਰੇਟ ਸਾਹਿਬ ਜੀ ਦੀ ਸੇਵਾ ਵਿੱਚ ਭੇਜੀਆਂ ਰਜਿਸਟਰ ਕਰਕੇ ਭੇਜੀਆਂ ਜਾਣ। ਮੁਕੱਦਮਾ ਦਰਜ ਰਜਿਸਟਰ ਕਰਕੇ ਮੁਕੱਦਮਾ ਹਜਾ ਦੀ ਅਗਲੀ ਤਫਤੀਸ਼ ਲਈ ਮਿਸਲ ਮੁਕੱਦਮਾ ਹਵਾਲੇ I N P ਅਸੀਮ ਹੰਸ ਮੁੱਖ ਅਫਸਰ ਥਾਣਾ ਸਦਰ ਬਲਾਚੌਰ ਨੇ ਕੀਤੀ ਹੈ।
ਗ੍ਰਿਫਤਾਰੀ ਕਿੰਨਿਆਂ ਦੀ ਪਈ ਹੈ?
ਇੰਚਾਰਜ ਚੌਂਕੀ ਆਸਰੋਂ ਥਾਣਾ ਕਾਠਗੜ੍ਹ ਮਿਤੀ
ਤਿੰਨ ਦੀ ਪੈ ਗਈ ਜੀ ਇਹਦੇ ਵਿੱਚ।
ਠੀਕ ਆ।
ਛੇ ਛੇ ਨੌ ਦੋ ਹਜ਼ਾਰ ਪੱਚੀ ਅੱਜ ਬਾਹਦ ਰਕਬਾ ਪੀਪੀਆਰ ਅਸਰੋਂ ਇੱਕ ਵੱਜ ਕੇ ਵੀਹ ਮਿੰਟ ਅੱਜ ਥਾਣਾ ਹਦਵਸਤ ਆਮਦ ਲਿਖਤ ਉਕਤ ਦੇ ਮਸੂਲ ਥਾਣਾ ਹੋਣ ਤੇ ਉਕਤ ਮੁਕੱਦਮਾ ਉਕਤ ਧਾਰਾਵਾਂ ਅਧੀਨ ਦਰਜ ਰਜਿਸਟਰ ਕਰਕੇ ਅਸਲ ਲਿਖਤ ਨਕਲ ਐਫ ਆਈ ਆਰ ਹੱਥੀ
ਤਿੰਨ ਦੀ ਪੈ ਗਈ ਤੇ ਇੱਕ ਸਰਪੰਚ ਬਿਠਾ ਲਿਆ ਵਾ ਉਹਨਾਂ ਨੇ।
ਚਲੋ, ਪੰਜ ਬੰਦਿਆਂ ਦੇ ਜਾਣੀ ਮੁਕੱਦਮਾ ਦਰਜ ਹੋਇਆ ਹੈ ਜੀ।
ਹਾਂ, ਪੰਜ ਤੇ ਬਾਈ ਨੇਮ ਹੋਇਆ ਜੀ, ਦੋ ਤੇ ਬਿਨਾਂ ਨਾਮ
ਅਸਲ ਲਿਖਤ ਮਹਿ ਨਕਲ ਐਫ ਆਈ ਆਰ ਹੱਥੀ ਅਰਿੰਦਾ
ਅਣਪਛਾਤੇ।
ਅਣਪਛਾਤਿਆਂ ਤੇ।
ਸੀਟੀ ਦੇ ਨਿਯਤ।
ਚਲੋ, ਕੀ ਕਰਨਾ ਫਿਰ ਹੁਣ?
ਹੁਣ ਮੁਕੱਦਮਾ ਦਰਜ ਹੋ ਗਿਆ ਜੀ, ਅੱਗੇ ਇਹਨਾਂ ਦੀ ਅਸੀਂ ਕਰਾਂਗੇ ਪੈਰਵਾਈ, ਵਕੀਲ ਵੀ ਕਰਾਂਗੇ ਆਪਣਾ, ਖੜਾ ਕਰਾਂਗੇ ਕੋਰਟ ਦੇ ਵਿੱਚ।
ਜੀ। ਪੁਲਿਸ।
ਇਹਨਾਂ ਨੂੰ ਜੋ ਸਜ਼ਾ ਹੋਈ ਸਖਤ ਤੋਂ ਸਖਤ ਦਵਾਵਾਂਗੇ।
ਚਲੋ ਠੀਕ ਹੈ ਜੀ ਵਕੀਲ ਸਾਹਿਬ, ਵਾਹ ਜੀ।